ਘਰੇ ਕਣਕ ਆ ਉਹ ਨਹੀਂ ਛੱਡਦੇ, ਸਿਲੰਡਰ ਆ ਉਹ ਵੇਚ ਦਿੰਦੇ ਆ। ਜੇ ਦੁਕਾਨਾਂ ਤੇ ਖੰਡ ਮਿਲੇ ਨਾ ਮਿਲੇ, ਚਿੱਟਾ ਸ਼ਰੇਆਮ ਮਿਲ ਰਿਹਾ।
ਹੱਥ ਬੰਨ ਕੇ ਬੇਨਤੀ ਹੈ, ਮੈਂ ਖੜੇ ਹੱਥ ਕਰਦੀ ਹੈ, ਜਮਾ ਅੰਦਰ ਬਿਠਾ ਦਾ ਮੇਰਾ ਪੁੱਤ। ਦਿਹਾੜੀ ਤੇ ਜਾਂਦੀ ਹੁੰਦੀ ਹੈ, ਕਹਿੰਦੀ ਮੇਰਾ ਪੁੱਤ ਆ, ਮੇਰਾ ਬੰਦਾ ਵਾ, ਮੈਂ ਬਹੁਤ ਔਖੀ ਆ, ਕੋਈ ਮੰਗਣ ਨਹੀਂ ਜਾਂਦਾ, ਮੈਂ ਬਹੁਤ ਔਖੀ ਆ।
ਇਹ ਕੀ ਮਸਲਾ ਜੀ? ਕੀ ਇਹ ਮਟੇਰੇ ਨੇ ਕਿਹੜੇ ਅੱਜ ਦੇ ਪੁਲਿਸ ਮੁਲਾਜ਼ਮ ਨੇ?
ਇਹ ਨਾ ਜੀ ਬ- ਚਿੱਟਾ ਸਾਡੇ ਇੱਧਰ ਬੱਚਾ ਬੱਚਾ ਵੇਚੀ ਜਾਂਦਾ, ਘਰ ਘਰ ਲੱਗਿਆ ਪਿਆ ਵੇਚਣ, ਘਰ ਘਰ ਚਿੱਟਾ ਵੇਚਣ ਤੇ ਹੋਇਆ ਪਿਆ। ਉਹ ਹੁਣ ਇਹ ਥਾਂ ਥਾਂ ਲਿਖਿਆ ਹੋਇਆ, ਬਸ ਇਹ ਮੁਲਾਜ਼ਮ ਨੇਗੇ ਤਾਂ ਉਹ ਚੀਜ਼ ਮਟੇ ਰਹੇ।
ਇਹ ਨਸ਼ਾ ਵਿਕਦਾ ਜੀ ਸਾਡੇ, ਚਿੱਟਾ ਸਰੇਆਮ ਵਿਕਦਾ, ਇਹਦਾ ਕੋਈ ਹੱਲ ਹੁੰਦਾ ਹੀ ਨਹੀਂ। ਗਵਰਨਮੈਂਟ ਵੀ ਸ਼ੌਂਕਾ ਦੀ ਚਿੱਟੇ ਵਾਲਿਆਂ ਦੇ ਨਾਲ ਹੋਈ ਖੜੀ ਹੈ।
ਸਾਡਾ ਸਾਰਾ ਬੇੜਾ ਵਿਹਲਾ ਹੋ ਗਿਆ।
ਇੱਥੇ ਜੀ ਚਿੱਟਾ ਵੇਖਦਾ ਗਾ, ਮੇਰਾ ਭਾਣਜੇ ਦਾ ਵੀ ਮੇਰੇ ਭੋਗ ਨਹੀਂ ਪਿਆ, ਉਹ ਵੀ ਟੀਕੇ ਨਾਲ ਮੁੱਕ ਗਿਆ।
ਕੋਈ ਭਾਈ ਨਹੀਂ ਆਂਦਾ ਤੰਦ ਵੀ ਦੇ ਹਾਏ।
ਪਹਿਲਾਂ ਮਗਰ ਲਾ ਲੈਂਦੇ ਆ ਉਹਨਾਂ ਨੂੰ,
ਮਗਰ ਲਾ ਲੈਂਦੇ ਆ, ਬਹੁਤ ਔਖੇ ਆ ਹਾਲੇ।
ਨਹੀਂ, ਆਰਡਰ ਤੁਹਾਨੂੰ ਮਟੇਨ ਦੇ ਹੈ ਕਿ ਨਸ਼ਾ ਜਿਹੜਾ ਵੇਚਦਾ?
ਅਸੀਂ ਆਖਿਆ ਸੀ ਵੀ ਤੁਹਾਨੂੰ ਫੜਨ ਦੇ ਆਰਡਰ ਹੀ ਨਹੀਂਗੇ, ਕਿ ਅਸੀਂ ਤਾਂ ਫੜ ਲੈਂਦੇ ਹਾਂ ਕਿ ਗਾਹਾਂ ਜੱਜ ਛੱਡ ਦਿੰਦਾ। ਹੁਣ ਕੱਲੀਆਂ ਬੁੜੀਆਂ ਬੁੜੀਆਂ ਰਹਿ ਗਈਆਂ ਸਾਡੇ ਵਿਹੜੇ ਜੀ, ਦਸ ਵੀਹ ਬੰਦੇ ਰਹਿ ਗਏ, ਸਭ ਜਵਾਨੀ ਰੁਲ ਗਈ।
ਪੁਲਿਸ ਨਾਲ ਮਿਲੀ ਪੁਲਿਸ ਨਾਲ ਮਿਲੀ ਹੋਈ ਇਹਨਾਂ ਦੇ?
ਨਾਲ ਮਿਲੀ ਹੋਈ ਹੈ।
ਤਾਂ ਹੀ ਚੱਲਦਾ ਕੰਮ।
ਬਹੁਤ ਔਖਾ ਗਾ ਸਾਡਾ ਪੁੱਤ ਮਰ ਗਏ।
ਨਸ਼ਾ ਤਾਂ ਬੰਦ ਨਹੀਂ ਹੋਰ ਵੇ ਬੋਲੋ ਨਾ ਕੋਈ ਆਪਣੇ।
ਪੰਜਾਬ ਦੇ ਪਿੰਡ ਮੌੜ ਕਲਾਂ ਦੀਆਂ ਇਹ ਤਸਵੀਰਾਂ ਨੇ, ਜਿੱਥੇ ਵੇਖ ਸਕਦੇ ਹੋ ਕੰਧਾਂ ਤੇ ਲਿਖਿਆ ਹੋਇਆ ਹੈ ਕਿ ਚਿੱਟਾ ਸ਼ਰੇਆਮ ਇੱਧਰ ਵਿਕਦਾ ਹੈ ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਐਰੋ ਵੀ ਨਾਲ ਦੀ ਨਾਲ ਲਗਾਏ ਗਏ ਨੇ, ਪਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਚਿੱਟਾ ਇੱਧਰ ਵਿਕਦਾ ਹੈ, ਇਸ ਨੂੰ ਮਿਟਾਇਆ ਜਾ ਰਿਹਾ ਹੈ। ਕਾਲੀ ਸਪਰੇਅ ਦੇ ਨਾਲ ਇਸ ਨੂੰ ਮਿਟਾਉਂਦੇ ਹੋਏ ਤੁਸੀਂ ਵੇਖ ਸਕਦੇ ਹੋ ਇਹ ਪੁਲਿਸ ਮੁਲਾਜ਼ਮ ਦੱਸੇ ਜਾ ਰਹੇ ਨੇ, ਜਿਸ ਤੋਂ ਕਿਤੇ ਨਾ ਕਿਤੇ ਤੁਸੀਂ ਇਹ ਕਹਿ ਸਕਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਜੋ ਸਰਕਾਰ ਦੇ ਵੱਲੋਂ ਚਲਾਇਆ ਜਾ ਰਿਹਾ ਹੈ ਉਸ ਦੀ ਫੂਕ ਨਿਕਲ ਗਈ ਹੈ। ਪਿੰਡ ਵਾਲਿਆਂ ਦੇ ਵੱਲੋਂ ਪਿੱਟ ਸਿਆਪਾ ਕੀਤਾ ਜਾ ਰਿਹਾ, ਬੀਬੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਘਰਾਂ ਦੇ ਘਰ ਖਾਲੀ ਹੋ ਗਏ, ਸਾਡੇ ਪੁੱਤ ਮਰੇ ਨੇ, ਸਾਨੂੰ ਪਤਾ ਪੁੱਤ ਮਰਨ ਦਾ ਦੁੱਖ ਕੀ ਹੁੰਦਾ। ਬੀਬੀਆਂ ਦੇ ਵੱਲੋਂ ਇਹ ਸਾਰਾ ਪਿੱਟ ਸਿਆਪਾ ਕੀਤਾ ਜਾ ਰਿਹਾ ਸਰਕਾਰ ਦਾ ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਸ਼ਰੇਆਮ ਪਿੰਡ ਦੇ ਵਿੱਚ ਬੱਚਾ ਬੱਚਾ ਚਿੱਟਾ ਵੇਚਦਾ ਹੈ। ਸਰਕਾਰ ਨਸ਼ਾ ਬੰਦ ਕਰਨ ਦੀ ਥਾਂ ਤੇ ਜਿੱਥੇ ਲਿਖਿਆ ਹੋਇਆ ਹੈ ਕਿ ਚਿੱਟਾ ਇੱਧਰ ਮਿਲਦਾ, ਉਸ ਨੂੰ ਮਿਟਾਉਣ ਦੀ ਅ, ਲੱਗੇ ਹੋਏ ਨੇ ਪੁਲਿਸ ਮੁਲਾਜ਼ਮ। ਸਾਡੀਆਂ ਤਾਂ ਗਲੀਆਂ ਪੁੱਤਾਂ ਦੇ ਬਿਨਾਂ ਸੁੰਨੀਆਂ ਹੋ ਗਈਆਂ। ਹੱਥ ਬੰਨ੍ਹ ਕੇ ਬੀਬੀਆਂ ਦੇ ਵੱਲੋਂ ਹਾੜੇ ਵੀ ਕੱਢੇ ਜਾ ਰਹੇ ਨੇ ਕਿ ਨਸ਼ਾ ਹਰ ਹੀਲੇ ਬੰਦ ਹੋਣਾ ਚਾਹੀਦਾ ਹੈ।
ਇਹ ਕੀ ਮਸਲਾ ਜੀ? ਕੀ ਇਹ ਮਟੇਰੇ ਨੇ ਕਿਹੜੇ ਅੱਜ ਦੇ ਪੁਲਿਸ ਮੁਲਾਜ਼ਮ ਨੇ?
ਇਹ ਨਾ ਜੀ ਬ- ਚਿੱਟਾ ਸਾਡੇ ਇੱਧਰ ਬੱਚਾ ਬੱਚਾ ਵੇਚੀ ਜਾਂਦਾ, ਘਰ ਘਰ ਲੱਗਿਆ ਪਿਆ ਵੇਚਣ।
ਠੀਕ ਹੈ, ਹੁਣ ਐਂ ਆ ਜੇ ਪਰਚਾ ਪੈਂਦਾ ਦੋ ਦਿਨਾਂ ਬਾਅਦ ਫੇਰ ਆ ਜਾਂਦੇ ਆ, ਆ ਕੇ ਫੇਰ ਉਹੀ ਆ, ਕੰਮ ਕਰਨ ਦੀ ਲੋੜ ਨਹੀਂ ਕਿ ਰੁਪਈਏ ਖੁੱਲੇ ਬਣਦੇ ਆ। ਹੁਣ ਜੇ ਤਾਂ ਪੰਜ ਸੌ ਰੁਪਈਆ ਦਿਹਾੜੀ ਕਮਾ ਕੇ ਲਿਆਉਣ ਤਾਂ ਉਹਦੇ ਨਾਲ ਨਾ ਤਾਂ ਚਿੱਟਾ ਪੀ ਸਕਣ, ਨਾ ਘਰ ਚੱਲਣ। ਖਰਚੇ ਖੁੱਲੇ ਆਗੇ, ਘਰ ਘਰ ਚਿੱਟਾ ਵੇਚਣ ਤੇ ਹੋਇਆ ਪਿਆ। ਉਹ ਹੁਣ ਇਹ ਥਾਂ ਥਾਂ ਲਿਖਿਆ ਹੋਇਆ ਬਸ, ਇਹ ਮੁਲਾਜ਼ਮ ਨੇਗੇ, ਇਹ ਤਾਂ ਉਹ ਚੀਜ਼ ਮਟੇ ਰਹੇ।
ਅੱਛਾ, ਕਿੰਨੇ ਕੁ ਥਾਵਾਂ ਤੇ ਲਿਖਿਆ ਹੋਇਆ ਇਹ?
ਹੁਣ ਨਚਾਇਆ ਕਹਿੰਦੇ ਪੰਜ ਸੱਤ ਥਾਵਾਂ ਤੇ ਹੈਗਾ ਗਾ, ਜਿੱਧਰ ਜਿੱਧਰ
ਚਾਰ ਪੰਜ ਦਾ
ਅੱਛਾ
ਵੇਚਦਾ ਗਾ ਉਧਰ ਉਧਰ ਲਿਖਿਆ ਹੋਇਆ।
ਉਧਰ ਉਧਰ ਹੀ ਲਿਖਿਆ ਹੋਇਆ।
ਅੱਛਾ ਅੱਛਾ ਤੁਸੀਂ ਕੀ ਮੰਗ ਕਰਦੇ ਹੋ?
ਯੂਨੀਅਨ ਕੋਲੇ ਵੀ ਕਹਿੰਦੇ ਆ ਜੀ।
ਮੰਗ ਕੇ ਅਸੀਂ ਤਾਂ ਕਹਿੰਦੇ ਵੀ ਬੰਦ ਹੋਵੇ ਜੀ, ਲੋਕਾਂ ਦੇ ਧੀ ਪੁੱਤ ਮਰਨੋਂ ਹਟਣ।
ਅੱਛਾ, ਠੀਕ ਹੈ।
ਹਾਂ,
ਤੇ ਇੱਕ ਕਿਹੜੀ ਸਰਕਾਰ ਹੈ, ਉਹ ਤਾਂ ਕਹਿ ਰਹੀ ਹੈ ਵੀ ਅਸੀਂ ਯੁੱਧ ਨਸ਼ਾ ਵਿਰੁੱਧ ਚਲਾਇਆ ਹੋਇਆ, ਵੀ ਹੁਣ ਨਸ਼ੇ ਅਸੀਂ ਘਟਾਤੇ।
ਸਰਕਾਰ ਦੇ ਤਾਂ ਸਰਕਾਰ ਤਾਂ ਜੀ ਡੱਕਾ ਨਹੀਂ ਕਰਦੀ, ਇਹਨੇ ਤਾਂ ਕੁਝ ਨਹੀਂ ਕਰਿਆ। ਪੰਜ ਸਾਲ ਇਹਨਾਂ ਨੇ ਉਹੀ ਬਤੀਤ ਕਰਤੇ। ਇਹ ਤਾਂ ਇਕੱਲੇ ਇਹਨਾਂ ਦਾ ਫੋਕੇ ਬਾਅਦ ਹੀ ਰਹਿ ਗਏ ਬਸ।
ਕੀ ਨਾਂ ਹੈ ਜੀ ਤੁਹਾਡਾ?
ਮਨਜੀਤ ਸਿੰਘ।
ਮਨਜੀਤ ਕੌਰ ਜੀ, ਜਿਹੜਾ ਇੱਥੇ ਆ ਰੌਲਾ ਇਕੱਠੇ ਹੋਏ ਹੋ, ਕੀ ਮਾਮਲਾ, ਕਿਉਂ ਇਕੱਠੇ ਹੋਏ ਹੋ?
ਇਹ ਨਸ਼ੇ ਬਾਰੇ ਮਾਮਲਾ ਜੀ। ਇਹ ਨਸ਼ਾ ਵਿਕਦਾ ਜੀ ਸਾਡੇ, ਸ਼- ਚਿੱਟਾ ਸਰੇਆਮ ਵਿਕਦਾ, ਕੋਈ ਹੱਲ ਨਹੀਂ ਹੋ ਰਿਹਾ ਇਹਦਾ। ਬੁੜੀਆਂ ਤਾਂ ਦਿਹਾੜੀਆਂ ਕਰਦੇ ਨੇ ਤੇ ਮੁੰਡੇ ਸਾਰੇ ਮਰੀ ਜਾਂਦੇ ਆ ਵਿਚਾਰੇ। ਅਸੀਂ ਕਿੱਥੋਂ ਮੁੰਡੇ ਲੱਗੇ ਜੀ, ਦੱਸੋ ਸਾਨੂੰ। ਇਹਦਾ ਕੋਈ ਹੱਲ ਹੁੰਦਾ ਹੀ ਨਹੀਂ। ਗਵਰਨਮੈਂਟ ਵੀ ਸ਼ੌਂਕਾ ਦੀ ਚਿੱਟੇ ਵਾਲਿਆਂ ਦੇ ਨਾਲ ਹੋਈ ਖੜੀ ਹੈ, ਨਸ਼ੇ ਵਾਲਿਆਂ ਦੇ ਨਾਲ ਤਾਂ ਹੋਏ ਖੜੇ ਤੇ ਸਾਡੇ ਨਾਲ ਕੋਈ ਹੈ ਹੀ ਨਹੀਂ। ਅਸੀਂ ਕਿੱਥੋਂ ਕਿਹਨੂੰ ਕਹੀਏ? ਸਾਡੀ ਵੀ ਕੋਈ ਮਦਦ ਕਰੋ। ਹਾਂ, ਸਾਡੀ ਵੀ ਮਦਦ ਹੋਵੇ ਨਾ।
ਹੱਥ ਬੰਨ ਕੇ ਬੇਨਤੀ ਹੈ ਜੀ, ਇੱਥੋਂ ਚਿੱਟਾ ਵਿਕਣੋਂ ਹਟਣਾ ਚਾਹੀਦਾ, ਵੀ ਬੰਦ ਹੋ ਜੇ।
ਹਟ ਜਾ, ਬੰਦ ਹੋ ਜੇ
ਸਾਡਾ ਸਾਰਾ ਬੇੜਾ ਵਿਹਲਾ ਹੋ ਗਿਆ,
ਸਾਰੇ ਨਗਰ ਲਈ ਬੋਲਦੇ ਹਾਂ। ਖਾਲੀ ਆ ਵਿਹੜਾ।
ਨਸ਼ੇ ਨਸ਼ੇ ਦੇ ਨਾਲ ਜਮਾ ਕਮਲਿਆ, ਨਾ ਤਾਂ ਮਾਂ ਦਾ ਪਤਾ ਲੱਗਦਾ ਨਾ ਭੈਣ ਦਾ ਪਤਾ ਲੱਗਦਾ, ਪਤਾ ਨਹੀਂ ਜੀ ਕੀ ਕੁਛ ਬੋਲਦੇ ਆ, ਕੀ ਕੁਛ।
ਜਮਾ ਖਾਲੀ ਹੋ ਗਿਆ। ਰੰਡੀਆਂ ਦੀ ਸਾਡੀ ਕੋਈ ਜੀਵਤ ਨਹੀਂ, ਕੋਈ ਪਤਾ ਨਹੀਂ ਲੱਗਦਾ। ਹਾਂ, ਮੁੱਠੀਆਂ ਦੀਆਂ ਮੁੱਠੀਆਂ ਅੰਦਰ ਫੜ ਕੇ ਰੱਖ ਲੈਂਦੀਆਂ, ਮੁੰਡਿਆਂ ਨੂੰ ਜੇਲ੍ਹ ਚ ਕਰਾ ਦਿੰਦੀਆਂ। ਕੋਈ ਨਹੀਂ ਜੀਵਤ ਹੈਗੀ ਮੇਰੀ। ਹੱਥ ਬੰਨ ਕੇ ਬੇਨਤੀ ਆ, ਕੋਈ ਹੁਣ ਗੰਡੇ ਹੱਥ ਵੀ ਨਹੀਂ ਜਾਂਦਾ, ਮਗਰ ਮਗਰ ਵੀ ਨਹੀਂ ਗਈ। ਹੱਥ ਬੰਨ ਕੇ ਬੇਨਤੀ ਹੈ, ਮੈਂ ਖੜੇ ਹੱਥ ਕਰਦੀ ਹੈ, ਜਮਾ ਅੰਦਰ ਬਿਠਾ ਦਾ ਮੇਰਾ ਪੁੱਤ। ਦਿਹਾੜੀ ਤੇ ਜਾਂਦੀ ਹੁੰਦੀ ਸੀ, ਕਹਿੰਦੀ ਮੇਰਾ ਪੁੱਤ ਮੇਰਾ ਬੰਦਾ ਵਾ, ਮੈਂ ਬਹੁਤ ਔਖੀ ਆ, ਕੋਈ ਮਗਰ ਨਹੀਂ ਜਾਂਦਾ ਵਾ, ਮੈਂ ਬਹੁਤ ਔਖੀ ਆ, ਕੋਈ ਮਗਰ ਨਹੀਂ ਜਾਂਦਾ। ਤੰਦ ਵੀ ਦੇ ਹਾਏ
ਪਹਿਲਾਂ ਮਗਰ ਲਾ ਲੈਂਦੇ ਆ ਉਹਨਾਂ ਨੂੰ, ਕੰਮ ਕਰਵਾਈ ਜਾਂਦੇ ਆ, ਮੁੜ ਕੇ ਜੇਲ੍ਹਾਂ 'ਚ ਮਗਰ ਫਿਰ ਪੈਸਾ ਵੀ ਉਹਨਾਂ ਦੇ ਲਾਉਂਦਾ ਜੀ।
ਮਗਰ ਲਾ ਲੈਂਦੇ ਆ, ਬਹੁਤ ਔਖੇ ਆ ਤਾਂ ਹਾਲੇ।
ਉਹਨਾਂ ਦਾ ਪੋਤਾ ਜੇਲ੍ਹ ਚ ਹੈ?
ਇਹਦਾ ਮੁੰਡਾ ਜੀ
ਜੇਲ੍ਹ ਚ ਹੈ? ਉਹ ਕਿਵੇਂ ਗਿਆ?
ਉਹ ਚਿੱਟਾ ਬਕਵਾਉਂਦਾ ਹੋਊ ਜੀ ਕਿਸੇ ਦੇ ਨਾਲ ਦਿਹਾੜੀ ਤੇ।
ਅੱਛਾ,
ਹਾਂਜੀ,
ਕੋਈ ਮਗਰ ਨਹੀਂ, ਮੂਹਰੇ ਨਹੀਂ ਜਾਂਦੇ। ਅਸੀਂ ਇਹ ਕਹਿ ਦਿੰਦੇ ਵੀ ਅਸੀਂ ਪੈਸੇ ਲਾਵਾਂਗੇ, ਮੁੜ ਕੇ ਮੁੱਠੀਆਂ ਦੀਆਂ ਮੁੱਠੀਆਂ ਫੜ ਕੇ ਅੰਦਰ ਹੋ ਜਾਂਦੇ ਆ।
ਮਾਂ ਪਿਓ ਤਾਂ ਸੁਣਦੇ ਨਹੀਂ ਜੀ।
ਜਿਹੜਾ ਹੁਣ ਮੁੰਡਾ ਮਰਿਆ ਸੀ ਚਿੱਟੇ ਨਾਲ ਤਿੰਨ ਦਿਨ ਪਹਿਲਾਂ, ਪੁਲਿਸ ਨੇ ਕਾਰਵਾਈ ਕੀਤੀ ਹੈ ਕੋਈ?
ਕੋਈ ਨਹੀਂ ਆਖੇ ਲੱਗਦਾ ਸਾਡੇ ਮਗਰ ਨਾ ਮੂਹਰੇ। ਆਏ।
ਕੋਈ ਕਾਰਵਾਈ ਨਹੀਂ ਕੀਤੀ।
ਰਾਜੀ ਬੰਦਾ ਕਰਾਤਾ ਜੀ।
ਰਾਜੀ ਬੰਦਾ ਕਿਵੇਂ ਹੋਇਆ? ਚਲੋ ਬਸ।
ਮੇਰਾ ਨਾਂ ਕ੍ਰਿਸ਼ਨਾ ਹੈ।
ਕਿਹੜਾ ਪਿੰਡ ਹੈਗਾ?
ਮੇਰੇ ਪਿੰਡ ਮੌੜੀ ਹੈ।
ਇਹ ਕੀ ਮਾਮਲਾ ਹੈਗਾ ਇੱਥੇ ਸਾਰਾ, ਕੀ ਰੌਲਾ ਹੈਗਾ?
ਇੱਥੇ ਜੀ ਚਿੱਟਾ ਵੇਚਦਾ ਗਾ, ਮੇਰਾ ਭਾਣਜੇ ਦਾ ਵੀ ਹਜੇ ਭੋਗ ਨਹੀਂ ਪਿਆ, ਉਹ ਵੀ ਟੀਕੇ ਨਾਲ ਮੁੱਕ ਗਿਆ।
ਇੱਥੇ ਕੋਈ ਹੁਣ ਰੌਲਾ ਪਿਆ ਹੈਗਾ, ਕੀ ਹੈ ਮਾਮਲਾ, ਕੀ ਕੀ ਕੰਧਾਂ ਤੇ ਕੀ ਲਿਖਿਆ ਹੋਇਆ ਹੈ?
ਇਹ ਪਤਾ ਨਹੀਂ ਸਾਨੂੰ ਜੀ ਕਿਹਨੇ ਲਿਖਿਆ ਗਾ, ਵੀ ਲਿਖਿਆ ਸਹੀ ਆ ਜਮਾ।
ਇਹ ਜਿਹੜਾ
ਜਿਹੜਾ ਕੁਛ ਇੱਥੇ ਹੁੰਦਾ ਜੋ ਲਿਖਿਆ ਉਹੀ ਲਿਖਿਆ ਹੋਇਆ।
ਜਿਹੜਾ ਮਟਿਆ ਹੈਗਾ, ਕਿਹਨੇ ਮਟਿਆ ਹੈਗਾ?
ਪੁਲਿਸ ਵਾਲਿਆਂ ਨੇ ਮਟਾਇਆ।
ਇਹ ਇਹ ਜਿਹੜਾ ਮਟਿਆ ਕੰਧਾਂ ਤੋਂ?
ਹਾਂ, ਉਹ ਪੁਲਿਸ ਵਾਲੇ ਕਹਿੰਦੇ ਵੀ, ਮੈਂ ਕਿਹਾ ਵੀ ਤੁਸੀਂ ਕੌਣ ਆ? ਕਹਿੰਦੇ ਅਸੀਂ ਮੁਲਾਜ਼ਮ ਆ, ਕਹਿੰਦੇ ਤਾਂ ਮਟੇਣ ਆਏ ਆ।
ਤੁਸੀਂ ਅੱਗੇ ਸਵਾਲ ਨਹੀਂ ਕੀਤਾ?
ਅਸੀਂ ਆਖਿਆ ਵੀ ਕਾਹਤੋਂ ਮਟਾਉਣਾ ਹੈ? ਅੱਗੇ ਸਾਨੂੰ ਆਰਡਰ ਹੈ।
ਨਹੀਂ, ਆਰਡਰ ਤੁਹਾਨੂੰ ਮਟੇਨ ਦੇ ਹੈ ਕਿ ਨਸ਼ਾ ਜਿਹੜਾ ਵੇਚਦਾ?
ਅਸੀਂ ਆਖਿਆ ਸੀ ਵੀ ਤੁਹਾਨੂੰ ਫੜਨ ਦੇ ਆਰਡਰ ਹੀ ਨਹੀਂਗੇ।
ਅੱਛਾ।
ਅੱਗੇ ਅਸੀਂ ਤਾਂ ਫੜ ਲੈਂਦੇ ਹਾਂ, ਕਿ ਗਾਹਾਂ ਜੱਜ ਛੱਡ ਦਿੰਦਾ।
ਤੁਹਾਡਾ ਕੀ ਨਾਂ ਹੈਗਾ?
ਮੇਰਾ ਨਾਂ ਜਗਦੇਵ ਸਿੰਘ ਹੈ ਜੀ।
ਇਹ ਪਿੰਡ 'ਚ ਚਿੱਟਾ ਵਿਕਦਾ ਇੱਥੇ?
ਤੇ ਵਿਕਦਾ ਹੀ ਹੈ ਜੀ, ਫੇਰ ਹੀ ਲਿਖਿਆ ਜੀ ਇਹ।
ਸ਼ਰੇਆਮ ਵਿਕਦਾ ਜੀ ਇੱਥੇ। ਠੀਕ ਹੈ।
ਛੋਟੇ ਛੋਟੇ ਜਵਾਕ ਉਹ ਕਰੀ ਜਾਂਦੇ। ਛੋਟੇ ਛੋਟੇ ਜਵਾਕ ਅਸੀਂ ਤਾਂ ਕਹਿੰਦੇ ਜੀ ਲੋਕਾਂ ਦੇ ਧੀ ਪੁੱਤ ਬਚ ਜਾਣ, ਨਸ਼ਾ ਬੰਦ ਹੋ ਜੇ। ਹਾਂ, ਹੁਣ ਕੱਲੀਆਂ ਬੁੜੀਆਂ ਬੁੜੀਆਂ ਰਹਿ ਗਈਆਂ ਸਾਡੇ ਵਿਹੜੇ ਜੀ, ਦਸ ਵੀਹ ਬੰਦੇ ਰਹਿ ਗਏ, ਸਭ ਜਵਾਨੀ ਰੁਲ ਗਈ, ਭੇਟ ਚੜ ਗਏ।
ਸਭ ਚਿੱਟੇ ਦੇ
ਤੁਸੀਂ ਨਾ ਜੀ ਐ ਕਰੋ, ਆ ਚੱਲ ਆਪਾਂ ਬਾਹਲਾ ਨਹੀਂ, ਆਹ ਗਲੀ ਦੇ ਟੈਸਟ ਕਰਾ ਲੈਂਦੇ ਆ ਜਿੰਨੇ ਬੱਚੇ ਆ। ਜੇ ਗਲੀ 'ਚ ਵੀਹ ਬੱਚੇ ਆ ਨਾ, ਤਾਂ ਉਹਦੇ 'ਚ ਦੋ ਤਿੰਨ ਹੀ ਸਹੀ ਹੋਣਗੇ, ਐ ਨਹੀਂ ਪਤਾ ਕਿਹੋ ਜੀਆਂ ਬਿਮਾਰੀਆਂ ਲੱਗੀਆਂ ਪਈਆਂ। ਕੱਲੇ ਕੱਲੇ ਜਵਾਕ ਆ ਇਹ, ਵਿਚਾਰੀਆਂ ਦਿਹਾੜੀ ਤੇ ਜਾਂਦੀਆਂ ਨੇ, ਜੇ ਕੋਈ ਤਿੰਨ ਚਾਰ ਸੌ ਰੁਪਏ ਦਿਹਾੜੀ ਕਮਾ ਕੇ ਲਿਆਉਂਦੀਆਂ ਤਾਂ ਘਰੇ ਕਣਕ ਆ ਉਹ ਨਹੀਂ ਛੱਡਦੇ, ਸਿਲੰਡਰ ਆ ਉਹ ਵੇਚ ਦਿੰਦੇ ਆ। ਠੀਕ ਆ ਵੀ ਇਹ ਵੀ ਹੁਣ ਕਿੱਧਰ ਜਾਣ, ਬਹੁਤ ਜ਼ਿਆਦਾ ਬੁਰਾ ਹਾਲ ਆ। ਹਜੇ ਦੁਕਾਨਾਂ ਤੇ ਖੰਡ ਮਿਲੇ ਨਾ ਮਿਲੇ, ਚਿੱਟਾ ਸ਼ਰੇਆਮ ਮਿਲ ਰਿਹਾ।
ਸਰਕਾਰ ਤਾਂ ਕਹਿੰਦੇ ਨਸ਼ਾ ਬੰਦ ਹੀ ਕਰਤਾ ਬਿਲਕੁਲ।
ਸਾਨੂੰ ਬੰਦ ਕੀਤਾ ਜੇ ਬੰਦ ਹੁੰਦਾ ਫਿਰ ਇੱਥੇ ਆਉਂਦਾ ਹੀ ਤਾਂ ਮਰੀ ਜਾਂਦੇ ਆ ਤੇ ਬੁੜੇ ਬੁੜੀਆਂ ਸਾਰਾ ਬੇੜਾ ਵਿਹਲਾ ਹੋ ਗਿਆ ਹੈ। ਜਦੋਂ ਅੱਗੇ ਅਨਸੀ ਨਾ ਵਧੀ, ਫਿਰ ਬੁੜੇ ਬੁੜੀਆਂ ਨੇ ਵੀ ਕੀ ਕਰਨਾ ਇੱਥੇ ਰਹਿ ਕੇ?
ਆਪਾਂ ਜੀ
ਮੋੜਾਂ ਤੇ ਵਿਕਦਾ।
ਆਪਾਂ ਬੱਚਿਆਂ ਦੇ ਆਸਰੇ ਉੱਗੇ ਆਪਾਂ।
ਨਸ਼ੇ ਵਾਲਿਆਂ ਨੂੰ ਨੱਥ ਪਾਈ ਜਾਵੇ, ਅੱਛਾ ਹੀ ਕਹਿੰਦੇ ਨਸ਼ੇ ਵਾਲਿਆਂ ਨੂੰ ਨੱਥ ਕਿਉਂ ਨਹੀਂ ਪਾ ਰਹੇ? ਨਹੀਂ, ਪੁਲਿਸ ਕੋਈ ਕਾਰਵਾਈ ਕਰਦੀ ਕਿ ਨਹੀਂ ਕਰਦੀ?
ਫੜ ਕੇ ਲੈ ਜਾ ਕੇ ਛੱਡ ਦਿੰਦੇ ਆ।
ਕਾਰਵਾਈ ਨਹੀਂ ਕਰਦੀ।
ਜੇ ਕਹੇ ਨੇ ਉਹ ਕਹਿੰਦੇ ਸਾਨੂੰ ਦਿਖਾਓ, ਦਿਖਾ ਕੇ ਅਸੀਂ ਫੇਰ ਫੜਾਂਗੇ। ਪਤਾ ਸਾਰਾ ਸਰੇਆਮ ਉਹਨਾਂ ਨੂੰ।
ਕਿਵੇਂ ਕਿਵੇਂ ਕਿਵੇਂ?
ਉਹ ਕਹਿੰਦੇ ਸਾਨੂੰ ਦੱਸੋ ਕਿਹੜੇ ਕਿਹੜੇ ਘਰ ਆ, ਵੀ ਹੁਣ ਉਹਨਾਂ ਨੂੰ ਕਿਹੜਾ ਪਤਾ ਨਹੀਂ, ਸਾਰਾ ਪਤਾ।
ਸਭ ਪਤਾ ਉਹਨਾਂ ਨੂੰ ਜੀ।
ਪੁਲਿਸ ਵਾਲਿਆਂ ਨੂੰ ਸਭ ਕੁਝ ਪਤਾ ਕਿੱਥੇ ਮਿਲਦਾ।
ਪਤਾ ਹੈਗਾ, ਜਦੋਂ ਬਾਹਰੋਂ ਕੋਈ ਆਉਂਦੇ ਆ ਪੁਲਿਸ ਵਾਲੇ, ਉਦੋਂ ਇੱਥੋਂ ਵਾਲੇ ਫੋਨ ਕਰ ਦਿੰਦੇ ਆ, ਉਦੋਂ ਫਿਰ ਲਾਰਾ ਜਿੰਦੇ
ਪਤਾ ਲੈ ਜਾਂਦੇ ਆ, ਛੱਡ ਦਿੰਦੇ ਆ,
ਸਾਰਾ ਪਤਾ ਹੈਗਾ।
ਨਹੀਂ, ਜਿਹੜੀ ਸਰਕਾਰ ਕਹਿੰਦੀ ਵੀ ਨਸ਼ਾ ਬੰਦ ਕਰਤਾ, ਉਹਦੇ ਬਾਰੇ ਕੀ ਕਹਿੰਦੇ ਨੇ?
ਸਰਕਾਰ ਨੇ ਕੋਈ ਨਸ਼ਾ ਨਹੀਂ ਬੰਦ ਕਰਿਆ ਜੀ। ਜੇ ਸਰਕਾਰ ਨਸ਼ਾ ਬੰਦ ਕਰਦੀ ਤਾਂ ਫਿਰ ਆਹ ਕੰਮ ਨਹੀਂ ਸੀ ਹੁੰਦੇ ਜੀ।
ਜਿਹੜਾ ਹੁਣ ਚਿੱਟਾ ਵੇਚਦੇ ਆ ਜੀ, ਉਹ ਜਦੋਂ ਚਿੱਟੇ ਵਾਲਿਆਂ ਨੂੰ ਫੜ ਲੈਂਦੇ ਆ, ਮਗਰ ਉਹਨਾਂ ਦੇ ਘਰੇ ਪੈਸੇ ਹੁੰਦੇ ਆ, ਉਹ ਜਾ ਕੇ ਪੈਸੇ ਭਰੇ ਆਉਂਦੇ ਆ, ਉਹਨੂੰ ਬੰਦੇ ਨੂੰ ਛਡਾ ਲਿਆਉਂਦੇ ਆ।
ਮੁਕਾਓ ਤੁਸੀਂ ਗੱਲ
ਜਿਹੜਾ ਪੁਲਿਸ ਨਾਲ ਮਿਲੀ ਪੁਲਿਸ ਨਾਲ ਮਿਲੀ ਹੋਈ ਇਹਨਾਂ ਦੇ?
ਤਾਂ ਹੀ ਚੱਲਦਾ ਕੰਮ।
ਸਰਕਾਰ ਬਿਆਨਾਂ ਦੇ ਵਿੱਚ ਨਸ਼ਾ ਬੰਦ ਕਰਦੀ ਹੈ ਜੀ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਪਿੰਡ ਮੌੜ ਕਲਾਂ ਦੀ ਇਹ ਵੀਡੀਓ ਆ, ਜਿੱਥੇ ਪੁਲਿਸ ਮੁਲਾਜ਼ਮ ਇਹ ਮਿਟਾਉਂਦੇ ਹੋਏ ਦਿਖਾਈ ਦਿੱਤੇ, ਜਿੱਥੇ ਲਿਖਿਆ ਹੋਇਆ ਸੀ ਕੰਧਾਂ ਦੇ ਉੱਤੇ ਕਿ ਚਿੱਟਾ ਸ਼ਰੇਆਮ ਇੱਧਰ ਵਿਕਦਾ ਹੈ। ਬੀਬੀਆਂ ਦੇ ਵੱਲੋਂ ਇੱਥੋਂ ਤੱਕ ਕਿਹਾ ਗਿਆ ਕਿ ਸਰਕਾਰ ਵੀ ਇੰਨਾ ਚਿੱਟਾ ਵੇਚਣ ਵਾਲਿਆਂ ਦੀ ਹਮਾਇਤੀ ਹੈ, ਉਹਨਾਂ ਨੂੰ ਸ਼ਹਿ ਮਿਲਦੀ ਹੈ ਸਰਕਾਰ ਦੀ, ਇਸੇ ਕਰਕੇ ਉਹ ਚਿੱਟਾ ਵੇਚਦੇ ਨੇ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਚਿੱਟਾ ਵੇਚਣ ਵਾਲਿਆਂ ਨੂੰ ਅ, ਇਹਨਾਂ ਤੇ ਅ, ਨਕੇਲ ਕੱਸੀ ਜਾਵੇ, ਚਿੱਟਾ ਵੇਚਣਾ ਸਾਡੇ ਪਿੰਡ ਦੇ ਵਿੱਚ ਬੰਦ ਹੋਵੇ। ਇਹ ਬੀਬੀਆਂ ਦੇ ਵੱਲੋਂ ਹਾੜੇ ਕੱਢੇ ਗਏ ਨੇ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, punjabi lok channel.